ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਅੱਜ ਬੂਹੇ ਬਾਰੀਆਂ ਬਾਰੇ। ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿਰਨ ਦੀ। ਕਿਰਨ ਨੂੰ ਤਾਂ ਬਸ ਇਹੀ ਲਾਲਚ ਪਿਆ ਹੈ ਕਿ ਮੇਰਾ ਮੁੰਡਾ ਕਿਸੇ ਤਰ੍ਹਾਂ ਅਸਟਰੇਲੀਆ ਚਲਾ ਜਾਵੇ ਗੁਰੀ ਦੀ ਭੈਣ ਦੇ ਨਾਲ ਵਿਆਹ ਕਰਵਾ ਕੇ। ਇਹ ਨੂੰ ਨਵੀ ਤੇ ਗੁਰੀ ਦੇ ਵਿਆਹ ਤੋਂ ਵੀ ਫਾਇਦਾ ਚੱਕਣਾ ਚਾਹੁੰਦੀ ਆ। ਉਹਦੇ ਵਿੱਚੋਂ ਵੀ ਮਤਲਬ ਦਿਸਦਾ ਕਿ ਬਸ ਮੇਰਾ ਮੁੰਡਾ ਕਿਸੇ ਤਰ੍ਹਾਂ ਬਾਹਰ ਚਲਾ ਜਾਵੇ ਤੇ ਫਿਰ ਅਸੀਂ ਵੀ ਉਹਦੇ ਪਿੱਛੇ ਪਿੱਛੇ ਚਲੇ ਜਾਵਾਂਗੇ। ਬਸ ਇਸੇ ਲਾਲਚ ਦੇ ਕਰਕੇ ਇਹ ਰੰਜਨਾ ਦੀਆਂ ਮਿੰਨਤਾਂ ਕਰੀ ਜਾ ਰਹੀ ਆ। ਪਹਿਲਾਂ ਤਾਂ ਇਹਨੂੰ ਡਰ ਸੀਗਾ ਕਿ ਇਹ ਪਤਾ ਨਹੀਂ ਕਿੱਦਾਂ ਦਾ ਰਿਐਕਟ ਕਰੂਗੀ ਰੰਜਨਾ, ਗੁਰੀ ਦੀ ਮੰਮੀ ਮਤਲਬ ਕਿੱਦਾਂ ਦਾ ਰਿਐਕਟ ਕਰੂਗੀ। ਤੇ ਗੁਰੀ ਦੀ ਮੰਮੀ ਜਿਹੜੀ ਆ, ਉਹ ਗੁਰੀ ਤੇ ਨਵੀ ਦਾ ਰਿਸ਼ਤਾ ਪਸੰਦ ਨਹੀਂ ਕਰਦੀ, ਪਰ ਜਿਹੜੇ ਗੁਰੀ ਦੇ ਪਾਪਾ ਆ, ਉਹਨਾਂ ਨੂੰ ਨਵੀ ਬਹੁਤ ਪਸੰਦ ਆ, ਕਿਉਂਕਿ ਜਦੋਂ ਨਵੀ ਘਰੋਂ ਚਲੀ ਗਈ ਸੀ ਤਾਂ ਉਦੋਂ ਵੀ ਗੁਰੀ ਦੇ ਪਾਪਾ ਨੇ ਹੀ ਨਵੀ ਦੀ ਹੈਲਪ ਕੀਤੀ ਸੀ ਉਹਨੂੰ ਰੱਖਣ ਦੇ ਵਿੱਚ। ਤੇ ਬਸ ਰੰਜਨਾ ਪਹਿਲਾਂ ਤਾਂ ਮੰਨਦੀ ਨਹੀਂ ਸੀ, ਗੁਰੀ ਦੀ ਮੰਮੀ, ਕਿ ਮਤਲਬ ਕਿ ਮੈਂ ਰਿਸ਼ਤਾ ਨਹੀਂ ਹੋਣ ਦੇਣਾ, ਪਰ ਫੇਰ ਉਹਨੂੰ ਲੱਗਾ ਕਿ ਅਗਰ ਮੈਂ ਇਹ ਰਿਸ਼ਤਾ ਕਰ ਦੇਵਾਂ ਤਾਂ ਫਿਰ ਮੈਂ ਇਹਨਾਂ ਦੇ ਮੁੰਡੇ, ਕਿਰਨ ਦੇ ਮੁੰਡੇ ਨੂੰ, ਸਾਹਿਬ ਨੂੰ ਪਿੱਛੇ ਲਗਾ ਕੇ ਤੇ ਨਵੀ ਤੇ ਗੁਰੀ ਦਾ ਰਿਸ਼ਤਾ ਤੁੜਵਾ ਸਕਦੀ ਹਾਂ। ਬਾਕੀ ਇਹਨਾਂ ਦੇ ਘਰ ਦੇ ਵਿੱਚ ਜੋ ਚੱਲ ਰਿਹਾ, ਉਹ ਮੈਨੂੰ ਸਾਹਿਬ ਦੇ ਰਾਹੀਂ ਪਤਾ ਲੱਗ ਸਕਦਾ, ਸਾਹਿਬ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਸਕਦੀ ਹਾਂ। ਫਿਰ ਰੰਜਨਾ ਨੇ ਕਿਰਨ ਨੂੰ ਜੱਫੀ ਪਾ ਲਈ ਕਿ ਕੋਈ ਗੱਲ ਨਹੀਂ ਭੈਣ ਜੀ, ਮੈਨੂੰ ਇਹ ਰਿਸ਼ਤਾ ਮਨਜ਼ੂਰ ਆ, ਬਹੁਤ ਵਧੀਆ ਗੱਲ ਆ ਕਿ ਇਹ ਰਿਸ਼ਤਾ ਹੋ ਜਾਊਗਾ। ਉਧਰ ਮਨਪ੍ਰੀਤ ਆ ਗਈ। ਮਨਪ੍ਰੀਤ ਨੂੰ ਵੀ ਇਹਨਾਂ ਨੇ ਦੱਸਿਆ ਕਿ ਇੱਕ ਵਿਆਹ ਦੀਆਂ ਰਸਮਾਂ ਤਾਂ ਘਰ ਦੇ ਵਿੱਚ ਚੱਲ ਰਹੀਆਂ ਆ, ਹੁਣ ਦੂਸਰੇ ਵਿਆਹ ਦੀ ਤਿਆਰੀ ਕਰ ਲਓ ਕਿ ਸਾਹਿਬ ਦਾ ਤੇ ਗੁਰੀ ਦੀ ਭੈਣ ਦਾ ਰਿਸ਼ਤਾ ਹੋਣ ਵਾਲਾ ਆ, ਕਿ ਅਸੀਂ ਪੱਕਾ ਕਰ ਦਿੱਤਾ ਆ। ਉਧਰ ਜਿਹੜਾ ਗੁਰੀ ਆ, ਉਹ ਉਧਰ ਕੈਂਡੀ ਨੂੰ ਪਸੰਦ ਨਹੀਂ ਕਰਦਾ। ਕੈਂਡੀ ਨੇ ਬਹੁਤ ਆ ਕੇ ਗੁਰੀ ਦੇ ਕਹਿਣ ਤੇ ਬਦਖਲਾਫੀ ਕੀਤੀ ਕਿ ਉਹਨੇ ਕਿਹਾ ਸੀ ਮੇਰੇ ਵਿਆਹ ਦੀਆਂ ਰਸਮਾਂ ਵਿੱਚ ਤੂੰ ਸ਼ਾਮਲ ਨਹੀਂ ਹੋਣਾ। ਤੇ ਨਵੀ ਵੀ ਉੱਥੋਂ ਗੁੱਸੇ ਵਿੱਚ ਉੱਠ ਕੇ ਚਲੇ ਗਈ ਸੀ, ਕਿਉਂਕਿ ਕੈਂਡੀ ਫਿਰ ਆ ਧਮਕੀ ਸੀ ਉੱਥੇ। ਤੇ ਬਸ ਕਿਰਨ ਦਾ ਹੀ ਲਾਲਚ ਹੋਇਆ ਪਿਆ ਕਿਰਨ ਨੂੰ ਇਹੀ ਕਿ ਮੇਰਾ ਮੁੰਡਾ ਬਾਹਰ ਜਾਊਗਾ, ਉਹ ਸੈੱਟ ਹੋ ਜਾਊਗਾ। ਬਸ ਅਸਟਰੇਲੀਆ ਦੇ ਹੀ ਖਾਬ ਆ ਰਹੇ ਆ, ਮਨ ਦੇ ਵਿੱਚ ਲਾਲਚ ਆ ਗਿਆ ਆ ਤੇ ਕਿ ਮੇਰਾ ਮੁੰਡਾ ਨਾਲੇ ਉੱਧਰਲੀ ਕੁੜੀ ਨਾਲ ਵਿਆਹ ਕਰਵਾ ਲੂਗਾ ਤੇ ਨਾਲੇ ਸੈੱਟ ਹੋ ਜਾਊਗਾ। ਤਾਂ ਹੀ ਉਹ ਗੁਰੀ ਦੀ ਮੰਮੀ ਦੇ ਤਰਲੇ ਲੈ ਰਹੀ ਆ ਤੇ ਗੁਰੀ ਦੀ ਮੰਮੀ ਕਿਰਨ ਨੂੰ ਵੀ ਬੇਵਕੂਫ ਬਣਾ ਰਹੀ ਆ ਤੇ ਹੁਣ ਸਾਹਿਬ ਨਾਲ ਪਤਾ ਨਹੀਂ ਉਹ ਕੀ ਕਰੂਗੀ। ਤੇ ਦੇਖਦੇ ਹਾਂ ਹੁਣ ਅੱਗੇ ਕੀ ਹੁੰਦਾ ਤੇ ਕੀ ਉਹ ਕਰਨ ਵਾਲੀ ਆ, ਕਿਉਂਕਿ ਗੁਰੀ ਦੀ ਮੰਮੀ ਬਹੁਤ ਚੁਸਤ ਆ। ਤੇ ਆਓ ਅੱਗੇ ਦੇਖਦੇ ਹਾਂ ਕੀ ਹੁੰਦਾ ਅਗਲੇ ਭਾਗ ਦੇ ਵਿੱਚ। ਤੇ ਜੇ ਚੈਨਲ ਵਧੀਆ ਲੱਗਾ, ਸਟੋਰੀ ਵਧੀਆ ਲੱਗੀ ਤੇ ਲਾਈਕ ਐਂਡ ਸਬਸਕ੍ਰਾਈਬ ਕਰ।